ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਜੀ ਪਾਸ ਇੱਕ ਸੁਥਰਾ ਰਹਿੰਦਾ ਸੀ। ਸਤਿਗੁਰਾਂ ਦੇ ਪਾਸ ਹੋਰ ਵੀ 52 ਕਵੀ ਰਹਿੰਦੇ ਸਨ। ਇਹ ਸੇਵਾ ਕੁਝ ਵੱਧ ਘੱਟ ਹੀ ਕਰਦਾ ਸੀ, ਜੋ ਸੁਥਰਾ ਸੀ, ਤੇ ਗੱਲ ਸੁਥਰੀ ਕਰਦਾ ਸੀ। ਜਿਸ ਤੇ ਸਿੱਖਾਂ ਨੇ ਸਲਾਹ ਕੀਤੀ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਨੂੰ ਆਪਾਂ ਇੱਥੋਂ ਕੱਢ ਦਈਏ, ਇੱਥੇ ਇਸ ਨੂੰ ਨਾ ਆਉਣ ਦਿੱਤਾ ਜਾਵੇ। ਪਰ ਕੋਈ ਢੰਗ ਨਾ ਬਣਿਆ। ਇੱਕ ਦਿਨ ਸੁਥਰਾ ਕਿਸੇ ਕੰਮ ਵਾਸਤੇ ਬਾਹਰ ਗਿਆ ਤਾਂ ਸਿੱਖਾਂ ਨੇ ਸਲਾਹ ਕਰ ਲਈ ਕਿ ਹੁਣ ਇਸ ਨੂੰ ਅੰਦਰ ਨਾ ਜਾਣ ਦਈਏ। ਕੀ ਕੀਤਾ ਜਾਵੇ ਕਿ ਇਸ ਨੂੰ ਅੰਦਰ ਨਾ ਜਾਣ ਦਈਏ? ਜਦੋਂ ਬਾਹਰੋਂ ਆਇਆ ਤਾਂ ਕਿਹਾ ਕਿ ਤੂੰ ਅੰਦਰ ਨਹੀਂ ਜਾ ਸਕਦਾ। ਇਸ ਨੇ ਕਿਹਾ, ਕਿਉਂ, ਕਿਉਂ ਨਹੀਂ ਮੈਂ ਜਾ ਸਕਦਾ? ਜੋ ਚੋਬਦਾਰ ਸੀ, ਉਸਨੇ ਕਿਹਾ ਕਿ ਜਿਸ ਦੇ ਪਾਸ ਭੇਟਾ ਹੁੰਦੀ ਹੋਵੇਗੀ, ਉਹੀ ਸਤਿਗੁਰਾਂ ਦੇ ਦਰਸ਼ਨ ਕਰ ਸਕਦਾ ਹੈ, ਉਹੀ ਸਤਿਗੁਰਾਂ ਦੇ ਦਰਸ਼ਨ ਕਰ ਸਕਦਾ ਹੈ। ਇਸ ਵਿਚਾਰੇ ਪਾਸ ਕੁਝ ਨਹੀਂ ਸੀ ਤੇ ਬੜਾ ਦੁਖੀ ਹੋਇਆ। ਅੱਗੇ ਤਾਂ ਸਤਿਗੁਰਾਂ ਦੇ ਪਾਸ ਹੀ ਰਹਿੰਦਾ ਸੀ, ਹੁਣ ਕਈ ਦਿਨ ਗੁਜ਼ਰ ਗਏ ਕਿ ਮਹਾਰਾਜ ਜੀ ਦੇ ਦਰਸ਼ਨ ਹੀ ਨਾ ਹੋਏ। ਤਾਂ ਇਸਨੇ ਵਿਚਾਰਿਆ ਕਿ ਅੰਦਰ ਜਾਣ ਦਾ ਕੋਈ ਨਾ ਕੋਈ ਢੰਗ ਬਣਾਇਆ ਜਾਵੇ। ਇੰਜ ਸੋਚ ਕੇ ਬਾਹਰ ਦਰਿਆ ਦੇ ਕੰਢੇ ਤੇ ਚਲਿਆ ਗਿਆ ਜੋ ਸੁਥਰਾ ਸੀ। ਉੱਥੇ ਜਾ ਕੇ ਕੀ ਕੀਤਾ? ਇੱਕ ਚਾਦਰ ਲਈ, ਉਸ ਵਿੱਚ ਕੁਝ ਰੇਤ ਬੰਨ੍ਹ ਲਈ, ਜਿਹਨੂੰ ਆਪਾਂ ਪੰਡ ਕਹਿ ਦਿੰਦੇ ਹਾਂ ਕਿ ਰੇਤ ਦੀ ਪੰਡ ਬੰਨ੍ਹ ਲਈ। ਉਸ ਨੂੰ ਚੁੱਕ ਕੇ ਤੁਰ ਪਿਆ। ਜਦੋਂ ਦਰਵਾਜ਼ੇ ਦੇ ਪਾਸ ਆਇਆ ਤਾਂ ਉੱਚੀ ਉੱਚੀ ਕਹਿਣ ਲੱਗਾ, ਪਰੇ ਹੋ ਜਾਓ, ਮੈਂ ਸਤਿਗੁਰਾਂ ਪਾਸ ਭੇਟਾ ਲੈ ਕੇ ਚੱਲਿਆ ਹਾਂ, ਪਰੇ ਹੋ ਜਾਓ, ਮੈਂ ਸਤਿਗੁਰਾਂ ਪਾਸ ਭੇਟਾ ਲੈ ਕੇ ਚੱਲਿਆ ਹਾਂ। ਚੋਬਦਾਰ ਕਹਿਣ ਲੱਗਾ, ਇਹ ਕੀ ਏ? ਤਾਂ ਸੁਥਰੇ ਨੇ ਕਿਹਾ, ਖੰਡ ਹੈ, ਇਸ ਦੇ ਵਿੱਚ ਖੰਡ ਹੈ। ਇਸ ਕਰਕੇ ਚੋਬਦਾਰ ਸੁਥਰੇ ਨੂੰ ਅੰਦਰ ਜਾਣ ਤੋਂ ਨਾ ਰੋਕ ਸਕਿਆ, ਕਿਉਂਕਿ ਪਹਿਲਾਂ ਹੀ ਕਹਿ ਚੁੱਕਾ ਸੀ ਕਿ ਜਿਸ ਪਾਸ ਭੇਟਾ ਹੋਵੇ ਉਹੀ ਲੰਘ ਸਕਦਾ ਹੈ। ਸੁਥਰੇ ਪਾਸ ਹੁਣ ਭੇਟਾ ਸੀ। ਸਤਿਗੁਰਾਂ ਦੇ ਹਜ਼ੂਰ ਜਾ ਕੇ ਰੇਤੇ ਦੀ ਪੰਡ ਸੁੱਟ ਕੇ ਕੀ ਕੀਤਾ ਸੁਥਰੇ ਨੇ? ਪਹਿਲਾਂ ਖੰਡ ਦੀਆਂ ਚਾਰ ਪਰਕਰਮਾ ਕੀਤੀਆਂ। ਜੋ ਖੰਡ ਵਾਲੀ ਪੰਡ ਸੀ, ਭਾਵ ਕਿ ਜਿਸ ਨੂੰ ਉਸਨੇ ਖੰਡ ਕਿਹਾ ਸੀ, ਉਸ ਦੀਆਂ ਚਾਰ ਪਰਕਰਮਾ ਕੀਤੀਆਂ।
ਫਿਰ ਕੀ ਕੀਤਾ? ਸਤਿਗੁਰਾਂ ਵੱਲ ਪਿੱਠ ਕਰਕੇ ਪੰਡ ਨੂੰ ਮੱਥਾ ਟੇਕਣ ਲੱਗ ਪਿਆ। ਸਿੱਖਾਂ ਨੇ ਕਿਹਾ, ਸੁਥਰਿਆ, ਇਹ ਕੀ ਕਰਦਾ ਹੈ? ਸਤਿਗੁਰ ਤਾਂ ਇਸ ਪਾਸੇ ਹਨ, ਤੂੰ ਪੰਡ ਨੂੰ ਕਿਉਂ ਮੱਥਾ ਟੇਕਦਾ ਹੈ? ਸ਼ਦਾਈ ਤਾਂ ਨਹੀਂ ਹੋ ਗਿਆ ਕਿ ਤੇਰਾ ਦਿਮਾਗ ਸੈੱਟ ਨਹੀਂ ਹੈ? ਤਾਂ ਸੁਥਰੇ ਨੇ ਕਿਹਾ ਕਿ ਪੰਡ ਧੰਨ ਹੈ, ਇਹ ਪੰਡ ਧੰਨ ਹੈ, ਜਿਸ ਦੀ ਕਿਰਪਾ ਕਰਕੇ ਮੈਂ ਇੱਥੇ ਪਹੁੰਚਾ ਹਾਂ, ਜਿਸ ਦੀ ਕਿਰਪਾ ਨਾਲ ਮੈਨੂੰ ਸਤਿਗੁਰਾਂ ਦੇ ਦਰਸ਼ਨ ਹੋਏ ਹਨ। ਪਹਿਲਾਂ ਮੈਂ ਇਸ ਪੰਡ ਨੂੰ ਮੱਥਾ ਟੇਕ ਲਵਾਂ, ਫਿਰ ਸਤਿਗੁਰਾਂ ਨੂੰ ਮੱਥਾ ਟੇਕਾਂਗਾ। ਸਤਿਗੁਰਾਂ ਪੁੱਛਿਆ, ਹੇ ਸੁਥਰਿਆ, ਸੱਚੀ ਵਾਰਤਾ ਦੱਸ, ਕੀ ਗੱਲ ਹੈ? ਇਸ ਤਰ੍ਹਾਂ ਤੂੰ ਕਿਉਂ ਕਰ ਰਿਹਾ ਹੈ? ਸੁਥਰੇ ਨੇ ਕਿਹਾ, ਹੇ ਪਵਿੱਤ ਪਾਵਨ ਸੱਚੇ ਪਾਤਸ਼ਾਹ ਗਰੀਬ ਨਵਾਜ ਜੀਓ, ਆਪ ਜਾਣੀ ਜਾਣ ਹੋ, ਮੈਂ ਕੀ ਦੱਸਾਂ, ਮੈਂ ਕੀ ਦੱਸਾਂ ਤੁਹਾਨੂੰ, ਤੁਸੀਂ ਤਾਂ ਦਿਲਾਂ ਦੀਆਂ ਜਾਣਦੇ ਹੋ। ਸਤਿਗੁਰਾਂ ਨੇ ਕਿਹਾ, ਫਿਰ ਵੀ ਕਹੋ। ਤਾਂ ਸਾਰੀ ਵਾਰਤਾ ਸੁਥਰੇ ਨੇ ਕਹਿ ਸੁਣਾਈ ਕਿ ਸਿੱਖਾਂ ਨੇ ਮੈਨੂੰ ਆਪ ਜੀ ਦੇ ਦਰਸ਼ਨ ਕਰਨ ਤੋਂ ਰੋਕ ਦਿੱਤਾ ਸੀ। ਇਹਨਾਂ ਸਿੱਖਾਂ ਨੇ ਮੈਨੂੰ ਆਪ ਜੀ ਦੇ ਦਰਸ਼ਨ ਕਰਨ ਤੋਂ ਰੋਕ ਦਿੱਤਾ ਸੀ। ਕਹਿੰਦੇ ਸਨ ਕਿ ਜਿਹੜਾ ਭੇਟਾ ਲਿਆਵੇਗਾ, ਉਸ ਨੂੰ ਦਰਸ਼ਨ ਹੋਣਗੇ। ਇਸ ਲਈ ਮੈਂ ਪੰਡ ਲੈ ਕੇ ਆਇਆ ਹਾਂ। ਮਹਾਰਾਜ ਜੀ ਨੇ ਹੁਕਮ ਕੀਤਾ ਕਿ ਇਸ ਨੂੰ ਕੋਈ ਨਾ ਰੋਕੇ, ਜਦੋਂ ਮਰਜ਼ੀ ਹੋਵੇ ਸਾਡੇ ਪਾਸ ਆਇਆ ਜਾਇਆ ਕਰੇਗਾ, ਇਸ ਨੂੰ ਕਿਸੇ ਵੀ ਸਿੱਖ ਨੇ ਨਹੀਂ ਰੋਕਣਾ। ਫਿਰ ਉਹ ਰੇਤੇ ਦੀ ਪੰਡ ਸੀ ਜੋ ਲੰਗਰ ਵਿੱਚ ਸੁਟਾ ਦਿੱਤੀ। ਗੁਰਾਂ ਨੇ ਆਗਿਆ ਦਿੱਤੀ ਕਿ ਇਸ ਨਾਲ ਭਾਂਡੇ ਮਾਂਜੇ ਜਾਣ, ਤਾਂ ਕਿ ਇਹ ਸਿੱਖ ਦੀ ਸੇਵਾ ਦੇ ਵਿੱਚ ਲਿਆਂਦੀ ਹੋਈ ਜੋ ਪੰਡ ਹੈ, ਉਹ ਲੱਗ ਸਕੇ। ਸੋ ਸੰਗਤ ਜੀ, ਸਤਿਗੁਰ ਭੇਟਾ ਦੇ ਭੁੱਖੇ ਨਹੀਂ ਹੁੰਦੇ। ਸਿਰਫ ਮਨ ਕਰਕੇ ਪ੍ਰੇਮ ਦੇ ਨਾਲ ਜੇਕਰ ਆਪਾਂ ਜਾਵਾਂਗੇ ਤਾਂ ਉੱਥੋਂ ਸਭ ਕੁਝ ਪ੍ਰਾਪਤ ਹੁੰਦਾ ਹੈ। ਇਹ ਤਾਂ ਨਹੀਂ ਕਿ ਮਾਇਆ ਵਾਲਾ ਸਤਿਗੁਰਾਂ ਪਾਸ ਵਗ ਜੇ, ਦੂਸਰਾ ਨਾ ਜਾ ਸਕੇ। ਆਪਣੇ ਮਨ ਨੂੰ ਇਕਾਗਰ ਕਰਕੇ, ਆਪਣੇ ਮਨ ਨੂੰ ਪੂਰਾ ਧਿਆਨ ਦੇ ਨਾਲ ਉੱਥੇ ਜਾ ਕੇ ਸਤਸੰਗ ਸੁਣ ਕੇ ਇਕਾਗਰ ਕਰਿਆ ਕਰੋ। ਸੋ ਸੰਗਤ ਜੀ, ਕਦੇ ਵੀ ਕਿਸੇ ਨੂੰ ਸਤਸੰਗ ਵਿੱਚ ਜਾਣ ਤੋਂ ਨਾ ਰੋਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।